NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜਾਗਰਤੀ ਕਲਾ ਕੇਂਦਰ ਔੜ ਦੇ ਵੱਲੋਂ ਕਰਵਾਏ ਗਏ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਪ੍ਰੀਨਿਰਵਾਣ ਦਿਵਸ ਸੰਬੰਧੀ ਜਾਗਰਤੀ ਸੰਮੇਲਨ ਪਿੰਡ ਗੜੀ ਅਜੀਤ ਸਿੰਘ ਵਿਖੇ ਮੁੱਖ ਮਹਿਮਾਨ ਵਜੋਂ ਸਰਦਾਰ ਅਵਤਾਰ ਸਿੰਘ ਕਰੀਮਪੁਰੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਵਿਸ਼ੇਸ਼ ਤੌਰ ਤੇ ਪੁੱਜੇ। ਆਓ ਦੇਖਦੇ ਹਾਂ ਇਸ ਸੰਬੰਧੀ ਪੱਤਰਕਾਰ ਵਾਸਦੇਵ ਪਰਦੇਸੀ ਦੀ ਰਿਪੋਰਟ, NawanShahr Sargarmiyan YouTube channel, Nawanshahr.
ਸਤਿਕਾਰਯੋਗ ਰੂਪਲਾਲ ਧੀਰ ਜੀ, ਦਦਰਾਲ ਸਾਹਿਬ, ਜਿਹੜੇ ਕਿ ਨੰਬਰਦਾਰ ਵੀ ਆ, ਪੰਚ ਵੀ ਆ ਔਰ ਕਲਾਕਾਰ ਵੀ। ਦੇ ਸਾਡੇ ਸਟੇਟ ਦੇ ਸਾਥੀ ਪ੍ਰਵੀਨ ਬੰਗਾ ਜੀ, ਅੱਜ ਆਪਾਂ ਇਹ ਜਿਹੜਾ ਸੰਮੇਲਨ ਆ, ਇਹ ਸਮਰਪਿਤ ਕੀਤਾ ਹੈ ਸੁਰਿੰਦਰ ਸੁਮਨ ਜੀ ਨੂੰ ਔਰ ਸਾਡੇ ਸਾਥੀ ਨੇਕਾ ਮੱਲਾ ਬੇਦੀਆਂ। ਬਹੁਜਨ ਸਮਾਜ ਪਾਰਟੀ ਦੇ ਇਸ ਸੈਕਟਰ ਦੇ, ਇਸ ਨਗਰ ਦੇ ਔਰ ਵਿਧਾਨ ਸਭਾ ਦੇ ਵੀ ਸਾਰੇ ਜ਼ਿੰਮੇਦਾਰ ਸਾਥੀ ਇੱਥੇ ਹਾਜ਼ਰ ਹੈ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਪ੍ਰੀਨਿਰਵਾਣ ਦਿਵਸ ਨੂੰ ਜਿਹੜਾ ਸਮਾਗਮ ਹੈ, ਜਿੱਥੇ ਆਪਾਂ ਬਾਬਾ ਸਾਹਿਬ ਨੂੰ ਯਾਦ ਕਰਦੇ ਆ, ਇਸ ਨਗਰ ਦੇ ਸਰਪੰਚ ਸਾਹਿਬ ਸਾਡੇ ਵਿੱਚ ਬੈਠੇ ਆ, ਪੰਚਾਇਤ ਮੈਂਬਰਾਂ ਬੈਠੇ ਆ, ਪੁਰੇਵਾਲ ਸਾਹਿਬ ਬੈਠੇ ਆ ਔਰ ਹੋਰ ਵੀ ਜਿੰਨੇ ਪਤਵੰਤੇ ਸੱਜਣ, ਬੀਬੀ ਨਿਰਮਲ ਕੌਰ ਜੀ ਸਾਬਕਾ ਸਰਪੰਚ, ਸੁਰਿੰਦਰ ਸੁਮਨ ਜੀ ਦੇ ਉਹਨਾਂ ਦੀ ਪਤਨੀ, ਨੇਕਾ ਮੱਲਾ ਬੇਦੀਆਂ ਦੇ ਮਾਤਾ ਪਿਤਾ, ਪਰਿਵਾਰ, ਆਪਾਂ ਇੱਕ ਸੱਚਾਈ ਹੈ ਕਿ ਜੋ ਮਨੁੱਖ ਇਸ ਧਰਤੀ ਤੇ ਆਇਆ ਹੈ, ਹਰ ਇੱਕ ਨੇ ਜਾਣਾ ਹੈ।
ਕਿਉਂਕਿ ਮੌਤ ਜ਼ਿੰਦਗੀ ਦਾ ਇੱਕ ਐਸਾ ਸੱਚ ਹੈ ਜਿਹਦੇ ਤੇ ਸੇਂਟ ਔਰ ਸਾਇੰਟਿਸਟ ਦੋਨੋਂ ਕੋਈ ਕੰਟਰੋਲ ਨਹੀਂ ਕਰ ਸਕਦੇ। ਸੰਤ ਵੀ ਔਰ ਸਾਇੰਟਿਸਟ ਵੀ, ਵਿਗਿਆਨਿਕ ਵੀ, ਅਧਿਆਤਮਕ ਆਗੂ ਔਰ ਵਿਗਿਆਨ ਦੇ ਆਗੂ, ਮੌਤ ਦੀ ਬੁਝਾਰਤ ਦੋਨਾਂ ਦੀ ਪਹੁੰਚ ਤੋਂ ਬਾਹਰ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਮੌਤ ਦੇ ਬਾਰੇ ਕਿਹਾ ਕਿ ਜੀਵਨ ਕਿੰਨਾ ਲੰਬਾ ਹੈ, ਕਿੰਨੇ ਸਾਲ ਜੀਏ ਹੈ, ਇਸ ਦਾ ਕੋਈ ਮਤਲਬ ਨਹੀਂ। ਜੀਵਨ ਜਿਉਣ ਦਾ ਪੱਧਰ ਕਿਆ ਹੈ, ਇਸ ਦਾ ਮਤਲਬ ਹੈ। ਕਿਆ ਆਪਾਂ ਕੀੜੇ ਮਕੌੜਿਆਂ ਦੀ ਜ਼ਿੰਦਗੀ ਜੀਂਦੇ ਹਾਂ ਜਾਂ ਯੋਧਿਆਂ ਦੀ ਜ਼ਿੰਦਗੀ ਜੀਂਦੇ ਹਾਂ? ਅਸੀਂ ਇਹ ਜਦੋਂ ਇਤਿਹਾਸ ਨੂੰ ਪੜ੍ਹਦੇ ਆ, ਕ੍ਰਾਂਤੀਕਾਰੀ ਜਿਹੜੇ ਹੁੰਦੇ ਆ, ਉਹਨਾਂ ਦੀਆਂ ਉਮਰਾਂ ਬਹੁਤ ਲੰਬੀਆਂ ਨਹੀਂ ਹੁੰਦੀਆਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਵੀ ਸਾਡੇ ਚੋਂ 65 ਸਾਲ ਦੀ ਉਮਰ 'ਚ ਚਲੇ ਗਏ ਔਰ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੀ 42 43 ਸਾਲ ਦੀ ਉਮਰ 'ਚ ਚਲੇ ਗਏ। ਔਰ ਸਾਡੇ ਵਿੱਚੋਂ ਸਾਡੇ ਦੋ ਯੋਧੇ, ਨਿੱਕਾ ਮੱਲਾਂ ਬੇਦੀਆ ਜੀ ਔਰ ਸੁਰਿੰਦਰ ਸੁਮਨ ਜੀ, ਉਹ ਵੀ ਅੱਧ ਬਾਟੇ ਛੱਡ ਕੇ ਸਾਨੂੰ ਚਲੇ ਗਏ। ਗਏ ਤਾਂ ਹੋਰ ਵੀ ਉਹਨਾਂ ਦੇ ਸੱਜਣ ਬਹੁਤ ਹੋਣਗੇ, ਲੇਕਿਨ ਉਹਨਾਂ ਨੇ ਜੋ ਆਪਣੀ ਜ਼ਿੰਦਗੀ ਦੇ ਵਿੱਚ ਕੰਮ ਕੀਤਾ, ਸਮਾਜ ਨੂੰ ਜਗਾਉਣ ਦਾ, ਸਮਾਜ ਨੂੰ ਇਕੱਠੇ ਕਰਨੇ ਦਾ, ਸਮਾਜ ਦੇ ਵਿੱਚ ਚੇਤਨਾ ਪੈਦਾ ਕਰਨੇ ਦਾ, ਅਣਖ ਦਾ ਜਜ਼ਬਾ ਭਰਨੇ ਦਾ, ਸਟੇਜ ਤੇ ਖੜੇ ਹੋ ਕੇ ਜੋ ਕੰਮ ਕੀਤਾ, ਉਹਨਾਂ ਦੀ ਮੌਤ ਨਹੀਂ ਹੋਈ, ਉਹ ਅਮਰ ਹੋ ਗਏ। ਔਰ ਮੈਂ ਧੰਨਵਾਦ ਕਰਦਾ ਜਾਗਰਤੀ ਸੰਮੇਲਨ ਅੱਜ ਜਿਹੜਾ ਰੱਖਿਆ ਜਾਗਰਤੀ ਕਲਾ ਕੇਂਦਰ ਦੇ ਪ੍ਰਬੰਧਕ ਕਮੇਟੀ ਨੇ। ਸਾਹਿਬ ਕਾਂਸ਼ੀ ਰਾਮ ਕਹਿੰਦੇ ਸੀ ਕਿ ਬਹੁਜਨ ਸਮਾਜ ਪਾਰਟੀ ਸਮਾਜ ਦੇ ਉਹਨਾਂ ਲੋਕਾਂ ਲਈ ਬਣਾਈ ਹੈ ਜਿਨ੍ਹਾਂ ਨੂੰ ਹਜ਼ਾਰਾਂ ਸਾਲਾਂ ਤੋਂ ਨੈਗਲੈਕਟ ਕੀਤਾ ਗਿਆ, ਰਿਜੈਕਟ ਕੀਤਾ ਗਿਆ, ਆਈਸੋਲੇਟ ਕੀਤਾ ਗਿਆ, ਜਿਨ੍ਹਾਂ ਦੇ ਮੁੱਦੇ ਰੱਦ ਕਰ ਦਿੱਤੇ ਗਏ, ਜਿਨ੍ਹਾਂ ਦੇ ਯੋਧੇ ਅਣਗੌਲ ਦਿੱਤੇ ਗਏ।
ਆਜ਼ਾਦੀ ਦੇ ਵਿੱਚ ਤੁਹਾਡੇ ਵਿੱਚੋਂ ਕਿੰਨਿਆਂ ਨੇ ਕੁਰਬਾਨੀਆਂ ਦਿੱਤੀਆਂ, ਇਤਿਹਾਸ ਖਾਮੋਸ਼ ਹੋ ਗਿਆ। ਗੁਰੂ ਗੋਬਿੰਦ ਸਿੰਘ ਦੇ ਅੰਦੋਲਨ 'ਚ ਜਿਹੜਾ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦਾ ਅੰਦੋਲਨ ਸੀ, ਉਹਦੇ ਵਿੱਚ ਕਿੰਨਿਆਂ ਨੇ ਕੁਰਬਾਨੀਆਂ ਦਿੱਤੀਆਂ, ਇਤਿਹਾਸ ਚੁੱਪ ਹੋ ਗਿਆ। ਲੇਕਿਨ ਤੁਸੀਂ ਇਹ ਕਾਂਸ਼ੀ ਰਾਮ ਸਾਹਿਬ ਦੇ ਅੰਦੋਲਨ 'ਚ, ਅੰਬੇਡਕਰ ਸਾਹਿਬ ਦੇ ਅੰਦੋਲਨ 'ਚ ਜਿਹੜੇ ਯੋਧੇ, ਚਾਹੇ ਉਹ ਨੂਰਮਹਿਲ ਦੇ ਵਿੱਚ 1992 ਚ ਗੋਲੀਆਂ ਮਾਰ ਕੇ ਮਾਰੇ ਗਏ ਹੋਣ, ਚਾਹੇ ਉਹ ਜਸਪਾਲ ਬਾਂਗਰ ਚ ਗੋਲੀਆਂ ਮਾਰ ਕੇ ਮਾਰੇ ਗਏ ਹੋਣ, ਕੁਰਬਾਨ ਕਰ ਗਏ ਹੋਣ, ਜਾਂ ਸਟੇਜਾਂ ਤੇ ਖੜ੍ਹ ਕੇ ਮੋਇਆਂ ਵਿੱਚ ਜਾਨ ਪਾਉਂਦੇ ਹੋਏ ਸੁਮਨ ਔਰ ਨੇਕਾ ਮੱਲਾਂ ਬੇਦੀਆਂ ਵਰਗੇ ਚਲੇ ਗਏ ਹੋਣ, ਮੈਂ ਸਮਝਦਾ ਕਿ ਅੱਜ ਤੁਸੀਂ ਉਹਨਾਂ ਨੂੰ ਅਮਰ ਕਰ ਦਿੱਤਾ ਹੈ, ਉਹ ਅਮਰ ਹੋ ਗਏ ਹਨ, ਉਹ ਸਾਡੇ ਵਿੱਚ ਹਮੇਸ਼ਾ ਜਿੰਦਾ ਰਹਿਣਗੇ। ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦਾ ਔਰ ਮੈਂ ਬੇਨਤੀ ਕਰਨੀ ਚਾਹੂੰਗਾ, ਕਿਉਂਕਿ ਪ੍ਰੋਗਰਾਮ ਅੱਜ ਜ਼ਿਆਦਾ ਹੋਣ ਕਰਕੇ 5-7, 10 ਮਿੰਟ ਮੈਂ ਸਿਰਫ ਤੁਹਾਡੇ ਲੈਣੇ ਚਾਹੂੰਗਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਅੰਦੋਲਨ ਨੂੰ, ਸਾਹਿਬ ਕਾਂਸ਼ੀ ਰਾਮ ਜੀ ਦੇ ਅੰਦੋਲਨ ਨੂੰ, ਜਿਹੜਾ ਕਿ ਸਰਬੱਤ ਦੇ ਭਲੇ ਦਾ ਅੰਦੋਲਨ, ਕਾਂਸ਼ੀ ਰਾਮ ਸਾਹਿਬ ਦਾ ਅੰਦੋਲਨ ਇਸ ਦੇਸ਼ ਦੇ ਵਿੱਚ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ, ਵਿਜੇ ਗੁਣਾਚੌਰ ਜੀ ਔਰ ਚਾਹਲਪੁਰੀ ਜੀ, ਸੋਮਨਾਥ ਰਟੈਲਾ ਜੀ, ਅਗਰ ਕਾਂਸ਼ੀ ਰਾਮ ਸਾਹਿਬ ਦਾ ਅੰਦੋਲਨ ਦੇ ਬਾਰੇ ਅਸੀਂ ਵਿਆਖਿਆ ਕਰੀਏ ਕਿ ਜੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਰਬੱਤ ਦੇ ਭਲੇ ਦਾ ਕੋਈ ਅੰਦੋਲਨ ਕਿਸੇ ਮਨੁੱਖ ਨੇ ਚਲਾਇਆ, ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਜਾਣ ਤੋਂ ਬਾਅਦ ਉਹ ਡਾਕਟਰ ਅੰਬੇਡਕਰ ਔਰ ਸਾਹਿਬ ਕਾਂਸ਼ੀ ਰਾਮ ਨੇ ਚਲਾਇਆ। 6000 ਜਾਤੀਆਂ ਵਿੱਚ ਤੋੜੇ ਹੋਏ ਸਮਾਜ ਨੂੰ ਇੱਕ ਮਾਲਾ ਦੇ ਮੋਤੀ ਬਣਾਉਣ ਦਾ ਕੰਮ, ਭਾਈਚਾਰਕ ਟੁੱਟ ਚੁੱਕੀ ਸਾਂਝ ਨੂੰ ਦੁਬਾਰਾ ਬਣਾਉਣ ਦਾ ਕੰਮ, ਔਰ ਜਿਨ੍ਹਾਂ ਨੂੰ ਹਜ਼ਾਰਾਂ ਸਾਲਾਂ ਤੋਂ ਪਿਛਲੱਗੂ ਬਣਾਇਆ, ਉਹਨਾਂ ਵਿੱਚ ਲੀਡਰ ਪੈਦਾ ਕਰਨੇ ਦਾ ਕੰਮ। ਗੁਰੂ ਗੋਬਿੰਦ ਸਿੰਘ ਦੇ ਸਮੇਂ ਤੇ ਲੀਡਰ ਪੈਦਾ ਹੋਏ ਬਾਬਾ ਸੰਗਤ ਸਿੰਘ, ਬਾਬਾ ਜੀਵਨ ਸਿੰਘ। ਔਰ ਸਾਹਿਬ ਕਾਂਸ਼ੀ ਰਾਮ ਦੇ ਸਮੇਂ ਤੇ, ਇੱਕ ਮਿੰਟ ਖੜੇ ਹੋਏ, ਉੱਠ ਕੇ ਮੈਂ ਤੁਹਾਨੂੰ ਕਹਿੰਦਾ, ਹਾਂ ਹਾਂ, ਇਹਨਾਂ ਦਾ ਨਾਮ ਦੱਸਿਓ ਕੀ ਹੈ ਜੀ? ਰਾਸ਼ਟਰਪਤੀ ਬਣਨ ਦੀ ਇੱਛਾ ਪੈਦਾ ਕਰ ਦਿੱਤੀ ਹੈ, ਕ੍ਰੈਡਿਟ ਸਾਹਿਬ ਕਾਂਸ਼ੀ ਰਾਮ ਨੂੰ ਜਾਂਦਾ ਹੈ।
ਹਜ਼ਾਰਾਂ ਸਾਲਾਂ ਦੇ ਮੋਇਆਂ ਵਿੱਚ ਜਾਨ ਪਾ ਕੇ, ਇਹ ਮਜ਼ਾਕ ਦੀ ਗੱਲ ਨਹੀਂ। ਨਹੀਂ ਤਾਂ ਆਪਾਂ ਤਾਂ ਸਰਪੰਚ ਬਣਨੇ ਲਈ ਕਹੀਏ, ਪੰਚ ਬਣਨੇ ਲਈ ਕਹੀਏ, ਆਪਾਂ ਕਹੀ ਜਾਂਦੇ ਸਾਡੇ ਕਿੱਥੇ ਵੱਸ ਦੀ ਗੱਲ। ਸੋਚ ਪੈਦਾ ਹੋ ਜਾਣੀ, ਜਜ਼ਬਾ ਪੈਦਾ ਹੋ ਜਾਣਾ, ਜਨੂਨ ਪੈਦਾ ਹੋ ਜਾਣਾ, ਇਹ ਵੱਡੀ ਗੱਲ ਹੈ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ, ਜਿਨ੍ਹਾਂ ਨੂੰ ਆਪਾਂ ਅੱਜ ਯਾਦ ਕਰਦੇ, ਮੈਂ ਉਹਨਾਂ ਦੇ ਇੱਕੋ ਹੀ ਸਟੈਪ ਤੇ ਸਿਰਫ ਚਰਚਾ ਕਰਕੇ ਤੁਹਾਡੇ ਤੋਂ ਇਜਾਜ਼ਤ ਲੈਣੀ। ਡਾਕਟਰ ਅੰਬੇਡਕਰ ਨੇ ਪਹਿਲਾ ਸਟੈਪ ਜਿਹੜਾ ਸਾਨੂੰ ਦਿੱਤਾ, ਉਹਨਾਂ ਨੇ ਕਿਹਾ ਟੂ ਐਜੂਕੇਟ, ਕਿ ਸਿੱਖਿਅਤ ਹੋ। ਜਦ ਆਪਾਂ ਗੁਰੂ ਦੀ ਬਾਣੀ ਪੜ੍ਹਦੇ ਆ, ਗੁਰੂ ਵੀ ਪਹਿਲਾਂ ਕਹਿੰਦਾ ਕਿ ਪੜ੍ਹੀਏ, ਫਿਰ ਸੁਣੀਏ ਔਰ ਫਿਰ ਮੰਨੀਏ। ਹਰ ਪਿੰਡ ਵਿੱਚ ਗੁਰਦੁਆਰੇ ਦੋ ਦੋ ਤਿੰਨ ਤਿੰਨ ਹੋ ਗਏ ਆ ਔਰ ਪਾਠ ਵੀ ਸਵੇਰੇ ਸ਼ਾਮ ਕਰਨ ਦੀ ਸ਼ਕਤੀ ਸੰਗਤ ਨੇ ਪੈਦਾ ਕਰ ਲਈ ਆ। ਗੁਰੂ ਦੀ ਬਾਣੀ ਪੜ੍ਹੀ ਵੀ ਜਾਂਦੀ ਹੈ ਔਰ ਕੁਛ ਹੱਦ ਤੱਕ ਸੁਣੀ ਵੀ ਜਾਂਦੀ ਹੈ, ਪਰ ਜਦ ਮੰਨਣ ਦੀ ਵਾਰੀ ਆਉਂਦੀ ਹੈ ਤਾਂ ਕਈ ਕਿਸਮ ਦੇ ਸਵਾਲ ਖੜੇ ਹੋ ਜਾਂਦੇ। ਅਗਰ ਮੰਨ ਲਈ ਜਾਂਦੀ ਤਾਂ ਸਾਡੀ ਜ਼ਬਾਨੀ ਨੂੰ ਡਰੱਗ ਮਾਫੀਆ ਖਾਣ ਦੀ ਜੁਰਅਤ ਨਹੀਂ ਕਰ ਸਕਦਾ ਸੀ। ਸਾਡਾ ਪੰਜਾਬ ਡਰੱਗ ਮਾਫੀਆ ਦੀ ਭੇਂਟ ਨਹੀਂ ਚੜ੍ਹਨਾ ਸੀ, ਅਗਰ ਅਸੀਂ ਗੁਰੂ ਦੀ ਸਲਾਹ ਨੂੰ ਮੰਨ ਵੀ ਲੈਂਦੇ। ਡਾਕਟਰ ਅੰਬੇਡਕਰ ਨੇ ਵੀ ਗੱਲ ਉੱਥੋਂ ਹੀ ਸ਼ੁਰੂ ਕੀਤੀ ਕਿ ਪੜ੍ਹੀਏ, ਟੂ ਐਜੂਕੇਟ। ਉਹਨਾਂ ਨੇ ਕਿਹਾ, ਉਹਨਾਂ ਦੀ ਸਿੱਖਿਆ ਦਾ ਘੇਰਾ ਬੜਾ ਵਿਸ਼ਾਲ ਸੀ। ਉਹਨਾਂ ਨੇ ਕਿਹਾ ਕਿ ਆਪਾਂ ਨੇ ਸਮਾਜਿਕ, ਆਰਥਿਕ, ਰਾਜਨੀਤਿਕ, ਧਾਰਮਿਕ, ਸੱਭਿਆਚਾਰਕ, ਵਿਸ਼ਵ ਦੇ ਬਾਰੇ ਚ, ਦੇਸ਼ ਦੇ ਬਾਰੇ ਚ ਹਰ ਕਿਸਮ ਦੀ ਸਿੱਖਿਆ ਹਾਸਲ ਕਰਨੀ ਹੈ। ਲੇਕਿਨ ਕਿਸੇ ਵੀ ਕਿਸਮ ਦੀ ਤੁਸੀਂ ਸਿੱਖਿਆ ਹਾਸਲ ਕਰਨੀ ਹੋਵੇ, ਉਹਨੂੰ ਰਸਤਾ ਸਕੂਲੀ ਸਿੱਖਿਆ ਦੇ ਰਾਹੀਂ ਹੀ ਜਾਂਦਾ ਹੈ, ਅਕੈਡਮਿਕ ਐਜੂਕੇਸ਼ਨ। ਇਸ ਕਰਕੇ ਮੈਂ ਡਾਕਟਰ ਅੰਬੇਡਕਰ ਦੇ ਸਿਰਫ ਅਕੈਡਮਿਕ ਐਜੂਕੇਸ਼ਨ ਦੇ ਬਾਰੇ ਜਿਹੜੇ ਵਿਚਾਰ ਆ, ਉਹੀ ਤੁਹਾਡੇ ਨਾਲ 2-4 ਮਿੰਟ ਸਾਂਝੇ ਕਰਕੇ ਤੁਹਾਡੇ ਤੋਂ ਇਜਾਜ਼ਤ ਲਵਾਂਗਾ। ਅੰਬੇਡਕਰ ਸਾਹਿਬ ਨੇ ਕਿਹਾ ਸੀ ਕਿ ਸਾਨੂੰ ਐਜੂਕੇਸ਼ਨ ਜਿਹੜੀ ਹੈ ਕੁਆਲਿਟੀ ਦੀ, ਉੱਚ ਮਿਆਰੀ ਵਿੱਦਿਆ ਸਰਕਾਰੀ ਸਕੂਲਾਂ 'ਚ ਮੁਫਤ ਔਰ ਲਾਜ਼ਮੀ ਦੇਣੀ। ਇਹ ਸੰਵਿਧਾਨ ਦੇ ਨਿਰਦੇਸ਼ਕ ਸਿਧਾਂਤਾਂ 'ਚ ਡਾਕਟਰ ਅੰਬੇਡਕਰ ਜੀ ਨੇ ਦਰਜ ਕੀਤਾ।
ਲੇਕਿਨ ਹੁਣ ਆਜ਼ਾਦੀ ਦੇ 75 ਵਰ੍ਹੇ ਹੋ ਚੁੱਕੇ। ਆਪਾਂ ਜਦੋਂ ਦੇਖਦੇ ਆ, 75 ਵਰ੍ਹਿਆਂ ਬਾਅਦ ਤੁਸੀਂ ਪਿੰਡਾਂ 'ਚ ਬੈਠੇ, ਇੱਥੇ ਪੰਚਾਇਤ ਵੀ ਬੈਠੀ, ਆਪਣੇ ਆਲੇ ਦੁਆਲੇ ਦੇ ਹਾਈ ਸਕੂਲਾਂ 'ਚ ਨਜ਼ਰ ਮਾਰੋ, ਕਿਤੇ ਵਿਜ਼ਿਟ ਕਰੋ, ਸੀਨੀਅਰ ਸੈਕੰਡਰੀ ਸਕੂਲਾਂ 'ਚ ਜਾ ਕੇ ਵਿਜ਼ਿਟ ਕਰੋ, ਔਰ ਕਿਤੇ ਕਿਤੇ ਤਾਂ ਪ੍ਰਾਇਮਰੀ ਸਕੂਲਾਂ 'ਚ ਵੀ ਦੇਖਣ ਨੂੰ ਮਿਲਦਾ ਹੋਵੇਗਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਜਿੰਨੇ ਅਧਿਆਪਕਾਂ ਦੀਆਂ ਪੋਸਟਾਂ ਹਨ, ਉਹ ਪੂਰੀਆਂ ਨਹੀਂ। ਇਸ ਦੇਸ਼ ਦੀ ਸਰਕਾਰ, ਚਾਹੇ ਉਹ ਬੀਜੇਪੀ ਦੀ ਅੱਜ, ਇਸ ਤੋਂ ਪਹਿਲਾਂ ਕਾਂਗਰਸ ਦੀ, ਜਨਤਾ ਦਲ ਦੀ, ਜਨਤਾ ਪਾਰਟੀ ਦੀ ਰਹੀ, ਔਰ ਪੰਜਾਬ 'ਚ ਅਕਾਲੀ ਬੀਜੇਪੀ ਦੀ, ਉਸ ਤੋਂ ਬਾਅਦ ਕਾਂਗਰਸ ਦੀ, ਹੁਣ ਆਮ ਆਦਮੀ ਪਾਰਟੀ ਦੀ ਕਹਿੰਦੇ ਸਰਕਾਰ ਵਾ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਐਸੀ ਸੁਵਿਧਾ ਦਿੱਤੀ ਆ, ਆਮ ਆਦਮੀ ਦੇ ਡੰਡੇ ਤਾਂ ਪਹਿਲਾਂ ਵੀ ਪੈਂਦੇ ਸੀ, ਅੱਜ ਵੀ ਪੈਂਦੇ ਆ, ਲੇਕਿਨ ਆਮ ਆਦਮੀ ਦੀ ਸਰਕਾਰ ਕਿਸਾਨਾਂ ਦੇ ਵੀ ਡਟ ਕੇ ਡੰਡਾ ਫੇਰ ਰਹੀ। ਵਿੱਦਿਅਕ ਢਾਂਚੇ ਦੇ ਉੱਪਰ ਜੋ ਅਪਰੋਚ ਕਾਂਗਰਸ ਦੀ ਸੀ, ਜੋ ਪਹੁੰਚ ਅਕਾਲੀ ਔਰ ਬੀਜੇਪੀ ਦੀ ਸੀ, ਉਹੋ ਹੀ ਪਹੁੰਚ ਆਮ ਆਦਮੀ ਪਾਰਟੀ ਦੀ। ਸਰਕਾਰੀ ਸਕੂਲਾਂ 'ਚ 50% ਅਧਿਆਪਕਾਂ ਦੀਆਂ ਪੋਸਟਾਂ, ਬਹੁਤ ਸਕੂਲਾਂ 'ਚ 50% ਅਧਿਆਪਕਾਂ ਦੀਆਂ ਪੋਸਟਾਂ ਖਾਲੀ। ਤੁਸੀਂ ਇਹ ਦੱਸੋ, ਸਾਰੇ ਤੁਸੀਂ ਸੂਝਵਾਨ ਬੈਠੇ ਆ, ਕਿਆ 50% ਅਧਿਆਪਕਾਂ ਦੀਆਂ ਖਾਲੀ ਪੋਸਟਾਂ ਰੱਖ ਕੇ ਅਸੀਂ ਸਰਕਾਰੀ ਸਕੂਲਾਂ ਦੇ ਵਿੱਚੋਂ ਮਿਆਰ ਦੀ ਵਿੱਦਿਆ ਦੀ ਉਮੀਦ ਰੱਖ ਸਕਾਂਗੇ? ਨਹੀਂ ਰੱਖ ਸਕਦੇ। ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਿਹੜਾ ਪਹਿਲਾ ਸਟੈਪ ਸੀ, ਗੁਰੂ ਦਾ ਵੀ ਪਹਿਲਾ ਸਟੈਪ ਸੀ ਪੜ੍ਹੀਏ, ਔਰ ਅੰਬੇਡਕਰ ਸਾਹਿਬ ਦਾ ਵੀ ਪਹਿਲਾ ਸਟੈਪ ਸੀ ਟੂ ਐਜੂਕੇਟ। ਪਹਿਲੇ ਸਟੈਪ ਨੂੰ ਹੀ ਦੇਸ਼ ਦੇ ਹੁਕਮਰਾਨਾਂ ਨੇ ਜਾਣ ਬੁੱਝ ਕੇ ਡੈਮੇਜ ਕੀਤਾ, ਕਮਜ਼ੋਰ ਕੀਤਾ, ਪਬਲਿਕ ਸੈਕਟਰ ਦੀ ਪੜ੍ਹਾਈ ਨੂੰ ਜਾਣ ਬੁੱਝ ਕੇ ਉਹਦੇ ਮਿਆਰ ਨੂੰ ਡੇਗਿਆ। ਅਸੀਂ ਬਹੁਜਨ ਸਮਾਜ ਪਾਰਟੀ ਨੇ ਸਿੱਖਿਆ ਕ੍ਰਾਂਤੀ ਦੇ ਵਿਸ਼ੇ ਨੂੰ ਆਪਣੇ ਏਜੰਡੇ 'ਚ ਸ਼ਾਮਲ ਕੀਤਾ। ਮੈਂ ਤੁਹਾਨੂੰ ਅੱਜ ਇਸ ਨਗਰ 'ਚ ਖੜਾ ਹੋ ਕੇ ਵਿਸ਼ਵਾਸ ਦਿਵਾਉਣਾ ਕਿ ਬਹੁਜਨ ਸਮਾਜ ਪਾਰਟੀ ਨੂੰ ਸੰਗਤ ਆਸ਼ੀਰਵਾਦ ਦਊਗੀ ਤੇ ਬੀਐਸਪੀ ਜਦ ਵੀ ਤੁਸੀਂ ਪੰਜਾਬ ਦੀ ਸੱਤਾ ਸੌਂਪੋਗੇ, ਸਭ ਤੋਂ ਪਹਿਲਾ ਕੰਮ ਸਰਕਾਰੀ ਸਕੂਲਾਂ 'ਚ ਅਧਿਆਪਕਾਂ ਦੀਆਂ ਖਾਲੀ ਪਈਆਂ ਪੋਸਟਾਂ ਭਰ ਕੇ ਵਿੱਦਿਅਕ ਕ੍ਰਾਂਤੀ ਦਾ ਉਦੇਸ਼ ਗੁਰੂ ਔਰ ਅੰਬੇਡਕਰ ਦਾ ਹਾਸਲ ਪੂਰਾ ਕਰੂਗੀ ਸਰਕਾਰੀ ਸਕੂਲਾਂ 'ਚ।
ਮਿਆਰ ਦੀ ਵਿੱਦਿਆ, ਜਿੱਥੇ ਕੋਈ ਜਾਤੀ, ਕੋਈ ਧਰਮ ਦਾ ਵਿਤਕਰਾ ਨਹੀਂ ਸਕੂਲ ਦੇ ਵਿੱਚ। ਸਰਕਾਰੀ ਸਕੂਲਾਂ 'ਚ ਐਜੂਕੇਸ਼ਨ ਦਾ ਰੈਵੋਲੂਸ਼ਨ, ਸਿੱਖਿਆ ਦੀ ਕ੍ਰਾਂਤੀ, ਇਹ ਬਹੁਜਨ ਸਮਾਜ ਪਾਰਟੀ ਪੰਜਾਬ ਆਪਣੇ ਏਜੰਡੇ 'ਚ ਸ਼ਾਮਲ ਕਰਕੇ ਚੱਲੀ ਆ। ਆਪਾਂ ਅਗਰ ਚਾਹੁੰਦੇ ਆ ਕਿ ਆਹ ਸਾਡੇ ਬੱਚੇ ਜਿਹੜੇ ਆ, ਇਹ ਜਿੱਥੇ ਜਿਸ ਸਕੂਲ 'ਚ ਵਿੱਦਿਆ ਹਾਸਲ ਕਰਨ, ਉਸ ਸਕੂਲ 'ਚੋਂ ਡੀਸੀ, ਐਸਐਸਪੀ, ਚੀਫ ਸੈਕਟਰੀ ਬਣ ਕੇ ਨਿਕਲਣ, ਤਾਂ ਮੈਂ ਤੁਹਾਨੂੰ ਪੱਲਾ ਅੱਡ ਕੇ ਤੁਹਾਤੋਂ ਮੰਗ ਕਰਦਾ ਕਿ ਆਪਣੇ ਬੱਚਿਆਂ ਦੇ ਭਵਿੱਖ ਦੀ ਖਾਤਰ ਆਪਣਾ ਹੱਥ ਇਸ ਵਾਰ ਬਹੁਜਨ ਸਮਾਜ ਪਾਰਟੀ ਦੇ ਸਿਰ ਤੇ ਅਸ਼ੀਰਵਾਦ ਦੇ ਕੇ ਰੱਖੋ। ਮੇਰੇ ਹੱਥ 'ਚ ਅੰਗਰੇਜ਼ੀ 'ਚ ਲਿਖਿਆ, The Right of Children to Free and Compulsory Education Act 2009। ਮਤਲਬ ਇਸ ਦੇਸ਼ ਦੇ ਬੱਚਿਆਂ ਨੂੰ ਮੁਫਤ ਅਤੇ ਲਾਜ਼ਮੀ ਪੜ੍ਹਾਈ ਦੇਣੀ ਹੈ, ਮੁਫਤ ਔਰ ਲਾਜ਼ਮੀ। ਇਹ 2009 ਚ ਐਕਟ ਪਾਸ ਹੋਇਆ ਸੰਵਿਧਾਨ ਦੇ ਨਿਰਦੇਸ਼ਕ ਸਿਧਾਂਤਾਂ ਦੀ ਗਾਈਡਲਾਈਨ ਨੂੰ ਮੰਨਦੇ ਹੋਏ। ਔਰ ਇਹ ਮੁਫਤ ਔਰ ਲਾਜ਼ਮੀ ਪੜ੍ਹਾਈ ਜਿਹੜੀ ਆ, ਇਹ ਪ੍ਰਾਈਵੇਟ ਸਕੂਲਾਂ 'ਚ, ਅੱਜ ਪੰਜਾਬ 'ਚ ਕਰੀਬ 9500 ਪ੍ਰਾਈਵੇਟ ਸਕੂਲ ਆ। ਪ੍ਰਾਈਵੇਟ ਸਕੂਲਾਂ 'ਚ 25% ਸੀਟਾਂ ਇਸ ਐਕਟ ਦੇ ਰਾਹੀਂ ਰਾਖਵੀਆਂ ਰੱਖੀਆਂ ਗਈਆਂ। ਮੈਂ ਆਪਣੀਆਂ ਭੈਣਾਂ ਨੂੰ ਬੇਨਤੀ ਕਰਨੀ ਚਾਹੂੰਗਾ, ਭੈਣਾਂ ਨੂੰ ਡਾਕਟਰ ਅੰਬੇਡਕਰ ਨੇ ਸੰਦੇਸ਼ ਦਿੱਤਾ ਕਿ ਜੇ ਇੱਕ ਲੜਕਾ ਪੜ੍ਹਦਾ ਤਾਂ ਉਹ ਇਕੱਲਾ ਹੀ ਪੜ੍ਹਦਾ, ਅਗਰ ਇੱਕ ਲੜਕੀ ਪੜ੍ਹਦੀ ਆ ਤਾਂ ਪੂਰਾ ਪਰਿਵਾਰ ਪੜ੍ਹਦਾ ਹੈ। ਇਸ ਕਰਕੇ ਕੁੜੀਆਂ ਦੀ ਪੜ੍ਹਾਈ ਲੜਕਿਆਂ ਨਾਲੋਂ ਵੀ ਜ਼ਿਆਦਾ ਮਹੱਤਵਪੂਰਨ ਹੈ। ਅਗਰ ਆਪਾਂ ਸਮਾਜ ਪੜ੍ਹਾਉਣਾ, ਪਰਿਵਾਰ ਪੜ੍ਹਾਉਣਾ, ਰੋਟੀ ਘੱਟ ਖਾ ਲਓ, ਕੱਪੜਾ ਕਮਜ਼ੋਰ ਪਾ ਲਓ, ਵਿਆਹ ਸ਼ਾਦੀ ਦਾ ਭੋਗਾਂ ਦਾ ਖਰਚਾ ਘਟਾ ਲਓ, ਪਰ ਧੀਆਂ ਦੀ ਪੜ੍ਹਾਈ ਦੇ ਲਈ ਪਿੱਛੇ ਨਹੀਂ ਹਟਣਾ ਹੈ। ਅੰਬੇਡਕਰ ਸਾਹਿਬ ਸਾਨੂੰ ਕਹਿ ਕੇ ਗਏ। ਔਰ ਇਹ ਐਕਟ ਕਹਿੰਦਾ ਕਿ 100 ਚੋਂ 25 ਸੀਟਾਂ ਇਸ ਦੇਸ਼ ਦੇ ਸਰਕਾਰੀ ਸਕੂਲਾਂ ਤੋਂ ਬਿਨਾਂ ਜਿਹੜੇ ਪ੍ਰਾਈਵੇਟ ਸਕੂਲ ਆ, ਮਹਿੰਗੇ ਸਕੂਲ, ਉਹਨਾਂ ਦੇ ਵਿੱਚ ਦੇਸ਼ ਦੇ ਗਰੀਬ, ਚਾਹੇ ਉਹ ਮਜ਼ਦੂਰ ਹੋਏ, ਚਾਹੇ ਉਹ ਕਿਸਾਨ ਹੋਏ, ਚਾਹੇ ਉਹ ਦੁਕਾਨਦਾਰ ਹੋਏ, ਜਾਤੀ ਦੇ ਆਧਾਰ ਤੇ ਨਹੀਂ, ਆਰਥਿਕ ਆਧਾਰ ਤੇ, ਦੇਸ਼ ਦੇ ਗਰੀਬਾਂ ਦੇ ਬੱਚਿਆਂ ਨੂੰ 100 ਚੋਂ 25 ਸੀਟਾਂ ਰਿਜ਼ਰਵ ਇਸ ਐਕਟ ਦੇ ਰਾਹੀਂ ਕੀਤੀਆਂ ਗਈਆਂ। ਪਰ 2011 ਚ ਜਦੋਂ ਅਕਾਲੀ ਦਲ ਔਰ ਬੀਜੇਪੀ ਦੀ ਸਰਕਾਰ ਸੀ, ਉਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਜਦ ਤੱਕ ਸਰਕਾਰੀ ਸਕੂਲ ਔਰ ਡੀਓ, ਬੀਓ ਐਨਓਸੀ ਨਹੀਂ ਦਿੰਦੇ, ਉਦ ਤੱਕ ਪ੍ਰਾਈਵੇਟ ਸਕੂਲ 'ਚ ਦਾਖਲਾ ਨਹੀਂ ਮਿਲੇਗਾ, ਔਰ ਇੱਕ ਵੀ ਐਨਓਸੀ ਸਰਕਾਰੀ ਸਕੂਲ ਨੇ ਜਾਰੀ ਨਹੀਂ ਕੀਤੀ। 9500 ਸਕੂਲਾਂ 'ਚ 25% ਸੀਟਾਂ ਅਗਰ ਆਪਾਂ ਨੂੰ ਮਿਲਦੀਆਂ, ਜਿੱਥੇ 100% ਅਧਿਆਪਕ ਹੈਗੇ, ਤਾਂ ਅੰਦਾਜ਼ਾ ਲਗਾਓ ਕਿੰਨੇ ਲੱਖ ਬੱਚੇ ਪੜ੍ਹਨੇ ਸੀ। ਲੇਕਿਨ 9500 ਸਕੂਲਾਂ ਤੋਂ ਧਨ ਲੈ ਕੇ, ਪੈਸਾ ਲੈ ਕੇ ਉਹ ਨੋਟੀਫਿਕੇਸ਼ਨ ਹੋਇਆ, ਔਰ ਉਸ ਨੋਟੀਫਿਕੇਸ਼ਨ ਨੂੰ ਨਾ ਕਾਂਗਰਸ ਦੀ ਸਰਕਾਰ ਨੇ ਰੱਦ ਕੀਤਾ, ਨਾ ਆਮ ਪਾਰਟੀ ਦੀ ਸਰਕਾਰ ਨੇ ਅੱਜ ਤੱਕ ਰੱਦ ਕੀਤਾ। ਦੂਸਰਾ, ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਜਦ ਤੁਸੀਂ ਬਹੁਜਨ ਸਮਾਜ ਪਾਰਟੀ ਨੂੰ ਅਸ਼ੀਰਵਾਦ ਦਿਓਗੇ, ਤਾਂ ਉਹ ਬਾਦਲਾਂ ਦਾ ਨੋਟੀਫਿਕੇਸ਼ਨ ਬਹੁਜਨ ਸਮਾਜ ਪਾਰਟੀ ਰੱਦ ਕਰੂਗੀ ਔਰ ਪ੍ਰਾਈਵੇਟ ਸਕੂਲਾਂ ਦੇ, ਮਹਿੰਗੇ ਸਕੂਲਾਂ ਦੇ, Mount Carmel school, DAV school, ਉੱਥੇ ਵੀ ਗਰੀਬਾਂ ਦੇ ਬੱਚਿਆਂ ਦੇ ਦਰਵਾਜ਼ੇ ਖੁੱਲਣਗੇ ਔਰ 25% ਬੱਚੇ ਤੁਹਾਡੇ ਮੁਫਤ ਔਰ ਲਾਜ਼ਮੀ ਪੜ੍ਹਾਈ ਉੱਥੇ ਵੀ ਜਾ ਕੇ ਹਾਸਲ ਕਰ ਸਕਦੇ ਆ। ਇਸ ਕਰਕੇ ਮੇਰੀ ਗੁਜ਼ਾਰਿਸ਼ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਜਿਹੜਾ ਸਾਨੂੰ ਸਿੱਖਿਆ ਕ੍ਰਾਂਤੀ ਦਾ ਉਦੇਸ਼ ਸਾਡੇ ਸਾਹਮਣੇ ਰੱਖਿਆ, ਉਸ ਆਦੇਸ਼ ਨੂੰ ਹਾਸਲ ਨਹੀਂ ਕੀਤਾ 75 ਸਾਲਾਂ ਦੇ ਹੁਕਮਰਾਨਾਂ ਨੇ। ਉਸ ਆਦੇਸ਼ ਨੂੰ ਕਮਜ਼ੋਰ ਕੀਤਾ ਸਰਕਾਰੀ ਸਕੂਲਾਂ 'ਚ ਅਧਿਆਪਕ ਨਾ ਦੇ ਕੇ। ਮੈਂ ਤੁਹਾਨੂੰ ਅੱਜ ਸੱਦਾ ਦੇਣਾ ਚਾਹੂੰਗਾ ਕਿ ਅਗਰ ਅਸੀਂ ਨੇਸ਼ਨ ਸਿਹਤਮੰਦ ਸੁਸਾਇਟੀ ਉਸਾਰਨਾ ਚਾਹੁੰਦੇ ਆ, ਤਾਂ ਉਹਦੀ ਨੀਂਹ ਜਿਹੜੀ ਆ, ਉਹ ਐਜੂਕੇਸ਼ਨ ਆ, ਪੜ੍ਹਾਈ ਆ। ਇਸ ਕਰਕੇ ਆਓ ਆਪਾਂ ਇਸ ਵਿਸ਼ੇ ਤੇ ਜਾਤਾਂ ਔਰ ਧਰਮਾਂ ਦੇ ਵਖਰੇਵੇਂ ਛੱਡ ਕੇ, ਜਿੱਦਾਂ ਗੁਰੂ ਨੇ ਗੁਰੂ ਗ੍ਰੰਥ ਸਾਹਿਬ 'ਚ ਇੱਕ ਜਮਾਤ ਇਕੱਠੀ ਕੀਤੀ ਸੀ, ਇਦਾਂ ਇੱਕ ਜਮਾਤ ਦਾ ਰੂਪ ਧਾਰਨ ਕਰਕੇ ਆਪਸ ਵਿੱਚ ਹੀ ਏਕਤਾ ਪੈਦਾ ਕਰਕੇ ਅਸੀਂ ਸਿੱਖਿਆ ਕ੍ਰਾਂਤੀ ਦੇ ਲਈ ਬਹੁਜਨ ਸਮਾਜ ਪਾਰਟੀ ਦੇ ਅੰਦੋਲਨ ਦੇ ਨਾਲ ਖੜੇ ਹੋਈਏ। ਔਰ ਅਗਲਾ ਅੰਦੋਲਨ ਅਸੀਂ ਇੱਕ ਇਹ ਛੇੜਨਾ ਕਿ ਜਿਹੜਾ ਪੰਜਾਬ ਦੇ ਵਿੱਚ ਡਰੱਗ ਮਾਫੀਆ ਹੈ, ਉਹਨੂੰ ਕੋਈ ਸਰਕਾਰ ਨਸ਼ਿਆਂ ਦੇ ਨੈਟਵਰਕ ਨੂੰ ਤੋੜ ਨਹੀਂ ਸਕੀ, ਨਾ ਕਾਂਗਰਸ, ਨਾ ਅਕਾਲੀ ਬੀਜੇਪੀ, ਨਾ ਅੱਜ ਦੀ ਆਮ ਪਾਰਟੀ ਦੀ ਸਰਕਾਰ।
ਅਗਲਾ ਅੰਦੋਲਨ ਸਾਡਾ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਦਾ ਅੰਦੋਲਨ ਹੋਊਗਾ। ਪੰਜਾਬ ਦੇ ਵਿੱਚੋਂ ਡਰੱਗ ਮਾਫੀਏ ਦੇ ਖਿਲਾਫ ਸਿਧਾਂਤਕ ਲੜਾਈ, ਵਿਚਾਰਕ ਲੜਾਈ ਔਰ ਸ਼ਾਸਨ ਸੱਤਾ ਦੀ ਲੜਾਈ ਬਹੁਜਨ ਸਮਾਜ ਪਾਰਟੀ motivational, educational, dictational, agitational mode ਦੇ ਵਿੱਚ ਤੁਹਾਡੇ ਅਸ਼ੀਰਵਾਦ ਨਾਲ ਅੱਗੇ ਵਧਣਾ ਚਾਹੁੰਦੀ ਹਾਂ। ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ ਕਿ ਆਓ ਆਪਾਂ ਸਾਰੇ ਇਕੱਠੇ ਹੋਈਏ ਔਰ ਇਸ ਅੰਦੋਲਨ ਨੂੰ ਤਕੜਾ ਕਰੀਏ।